ਐਂਡ ਫਾਰਮਿੰਗ ਦੇ ਵਿੱਚ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ, ਤੇ ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਬਾਸਮਤੀ ਦੇ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਫਤਿਹਾਬਾਦ ਮੰਡੀ ਦੀ, 1509, 3180 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੰਡਿਆਲਾ ਗੁਰੂ, ਇੱਥੇ ਵੀ 3130 ਰੁਪਏ। ਤਰਨਤਾਰਨ ਮੰਡੀ 3160 ਰੁਪਏ। ਉਸ ਤੋਂ ਬਾਅਦ ਆਉਂਦੀ ਜੀ ਬੁਢਲਾਡਾ ਮੰਡੀ 3251 ਰੁਪਏ, ਸਮਾਣਾ ਮੰਡੀ 3225 ਰੁਪਏ, ਕੁਰੂਕਸ਼ੇਤਰ ਮੰਡੀ 3165 ਰੁਪਏ, ਕੋਟਕਪੂਰਾ ਮੰਡੀ 3236 ਰੁਪਏ। ਉਸ ਤੋਂ ਬਾਅਦ ਆਉਂਦੀ ਗੋਵਰਧਨ ਮੰਡੀ 3210 ਰੁਪਏ, ਫਾਜ਼ਿਲਕਾ ਮੰਡੀ 3135 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਬੁਲੰਦਸ਼ਹਿਰ ਮੰਡੀ 3202 ਰੁਪਏ, ਨਰੇਲਾ ਮੰਡੀ 3100 ਰੁਪਏ, ਉਕਲਾਣਾ ਮੰਡੀ 3041 ਰੁਪਏ, ਰਤੀਆ ਮੰਡੀ 2876 ਰੁਪਏ, ਲਾਡਵਾ ਮੰਡੀ 3280 ਰੁਪਏ, ਗਨੌਰ ਮੰਡੀ 3230 ਰੁਪਏ, ਸਰਸਾ ਮੰਡੀ 3020 ਰੁਪਏ, ਨਰਵਾਣਾ ਮੰਡੀ 3125 ਰੁਪਏ, ਇੰਦਰੀ ਮੰਡੀ 3200 ਰੁਪਏ, ਟੋਹਾਣਾ ਮੰਡੀ 3190 ਰੁਪਏ, ਰਦੌਰ ਮੰਡੀ 3190 ਰੁਪਏ, ਚੀਕਾ ਮੰਡੀ 3142 ਰੁਪਏ, ਕਰਨਾਲ ਮੰਡੀ 3150, ਕੈਥਲ ਮੰਡੀ 3175, ਘਰੋਡਾ ਮੰਡੀ 3031, ਗੁਰਮਤੇਸ਼ਵਰ ਮੰਡੀ 3100 ਤੇ 1 ਰੁਪਏ ਰਿਹਾ ਬਾਈ। ਓਵਰਆਲ ਕੱਲ੍ਹ ਦੀ ਮਾਰਕੀਟ ਜਿਹੜੀ ਰਹੀ ਹੈ ਜੀ, ਉਹ 3200, 3250, 3300 ਦੇ ਵਿੱਚ ਖੇਡੀ ਹੈ। ਸੋ ਜੇ ਆਪਾਂ ਗੱਲ ਕਰੀਏ ਅੱਗੇ ਮਾਰਕੀਟ ਦਾ ਕੀ ਹਾਲ ਹੈ, ਹਾਲ ਦੀ ਘੜੀ ਹਜੇ ਬਈ ਜਿੰਨਾ ਚਿਰ ਆਵਕ ਪੂਰੀ ਤਰ੍ਹਾਂ ਦੇ ਨਾਲ ਮਾਰਕੀਟ ਦੇ ਵਿੱਚ ਨਹੀਂ ਆਉਂਦੀ, ਓਨਾ ਚਿਰ ਹਜੇ ਕੁਛ ਨਹੀਂ ਕਿਹਾ ਜਾ ਸਕਦਾ। ਜਿਹੜੇ ਅਫਵਾਹਾਂ ਫੈਲਾਈਆਂ ਜਾ ਰਹੀਆਂ 3500 ਹੋ ਗਿਆ, 3600 ਹੋ ਗਿਆ, ਹਾਲ ਦੀ ਘੜੀ ਕੁਛ ਨਹੀਂ ਹੋਇਆ ਬਈ। ਇੱਕ ਦੋ ਦਿਨ ਮਾਰਕੀਟ ਦਾ ਰੇਟ ਜ਼ਰੂਰ ਪਹੁੰਚਿਆ ਸੀਗਾ, ਪਰ ਇਹ ਨਹੀਂ ਵੀ ਤੁਸੀਂ ਐਂ ਕਹਿ ਦਿਓ ਵੀ ਬਸ ਪਤਾ ਹੀ ਨਹੀਂ ਕਿੰਨਾ ਕੁਛ ਹੋ ਗਿਆ, ਉਹ ਚੀਜ਼ ਨਹੀਂ ਹੋਈ ਹੈ। ਹੁਣ ਗੱਲ ਕਰਦੇ ਹਾਂ ਆਪਾਂ ਅੱਗੇ ਅੰਮ੍ਰਿਤਸਰ ਮੰਡੀ ਦੀ। ਅੰਮ੍ਰਿਤਸਰ ਮੰਡੀ ਰਹੀ ਹੈ ਜੀ 3230 ਰੁਪਏ ਜੀ। ਫਿਰ ਗੱਲ ਕਰੀਏ ਜੇ ਕਰਨਾਲ ਮੰਡੀ ਦੀ 3080 ਰੁਪਏ, ਟੋਹਾਣਾ ਮੰਡੀ 3267 ਰੁਪਏ, ਕੋਟਕਪੂਰਾ ਮੰਡੀ 3200 ਜੀ, ਜੰਡਿਆਲਾ ਗੁਰੂ 3050 ਰੁਪਏ ਜੀ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਟੌਪ ਰੇਟ ਜੋ ਗਿਆ ਉਹ 2840 ਰੁਪਏ ਗਿਆ ਜੀ, ਜਿਹਦੇ ਵਿੱਚ ਦਿੱਲੀ ਮੰਡੀ ਮੇਨ ਰਹੀ ਹੈ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸਭ ਤੋਂ ਪਹਿਲੀ ਮੰਡੀ ਹੈਗੀ ਹੈ ਜੀ ਅੰਮ੍ਰਿਤਸਰ ਮੰਡੀ। ਅੰਮ੍ਰਿਤਸਰ ਮੰਡੀ ਦਾ ਰੇਟ ਰਿਹਾ ਜੀ 2660 ਰੁਪਏ। ਫਿਰ ਆਉਂਦੀ ਹੈ ਜੀ ਲੁਧਿਆਣਾ ਮੰਡੀ। ਲੁਧਿਆਣਾ ਮੰਡੀ ਹੈਗੀ ਹੈ ਜੀ 2660 ਰੁਪਏ। ਫਿਰ ਆਉਂਦੀ ਹੈ ਤਰਨ ਤਾਰਨ ਮੰਡੀ। ਤਰਨ ਤਾਰਨ ਮੰਡੀ ਦਾ ਰਿਹਾ 2620 ਰੁਪਏ ਜੀ।
ਕੋਟਕਪੂਰਾ ਮੰਡੀ ਰਹੀ ਹੈ ਜੀ 2600 ਰੁਪਏ। ਫਿਰ ਆਉਂਦੀ ਹੈ ਮੁਕਤਸਰ ਮੰਡੀ 2600 ਰੁਪਏ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦਾ ਜਿਹੜਾ ਕੱਲ੍ਹ ਦਾ ਟੌਪ ਰੇਟ ਰਿਹਾ ਬਾਈ, ਉਹ 7400 ਰੁਪਏ ਰਿਹਾ। ਪੰਜਾਬ ਮਾਰਕੀਟ ਦੇ ਵਿੱਚ ਜੋ ਕੱਲ੍ਹ ਦਾ ਰੇਟ ਸੀਗਾ ਜੀ, ਉਹ 6800 ਤੇ 80 ਰੁਪਈਆਂ ਦੇ ਕੱਲ੍ਹ ਦਾ ਰੇਟ ਰਿਹਾ ਜੀ। ਜੇ ਗੱਲ ਕਰੀਏ ਆਪਾਂ ਹਰਿਆਣੇ ਦੀਆਂ ਮੰਡੀਆਂ ਦੀ, ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਕੱਲ੍ਹ ਦੀ ਆਵਕ ਸੀਗੀ ਜੀ, ਉਹਦੇ ਅਨੁਸਾਰ 6800 ਤੇ 20 ਕੁ ਰੁਪਈਆਂ ਦੇ ਕੱਲ੍ਹ ਹਰਿਆਣੇ ਦੀਆਂ ਮੰਡੀਆਂ ਪਹੁੰਚੀਆਂ ਸੀਗੀਆਂ। ਅੱਗੇ ਗੱਲ ਕਰਦੇ ਹਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਰੇਟ ਐਜ਼ it ਜਿੱਥੇ ਖੜ੍ਹੇ ਆ ਜੀ, ਉੱਥੇ ਹੀ ਖੜ੍ਹੇ ਆ। 2150 ਤੋਂ ਲੈ ਕੇ 2300 ਰੁਪਏ ਤੱਕ ਮੱਕੀ ਦੇ ਰੇਟ ਖੜ੍ਹੇ ਨੇ ਜੀ। ਜਿੰਨੀ ਕੁ ਦਿੱਤੀ ਆਪਣੀ ਜਾਣਕਾਰੀ ਚੰਗੀ ਲੱਗੀ ਹੋਵੇ ਜੀ, ਚੈਨਲ ਨੂੰ share.